ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤੁਹਾਨੂੰ ਦੱਸ ਦਈਏ ਕਿ ਜੋ ਬੀਤੀ ਰਾਤ Amritsar ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ ਔਰ ਅਸਮਾਨ ਦੇ ਵਿੱਚ ਚਮਕਦੇ ਹੋਏ ਅੱਗ ਦੇ ਗੋਲੇ ਦਿਖਾਈ ਦਿੱਤੇ ਨੇ। ਦਰਅਸਲ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ Amritsar ਤੇ ਹਮਲਾ ਕਰ ਦਿੱਤਾ ਗਿਆ ਹੈ ਤੇ ਪਰ ਉਸ ਤੋਂ ਬਾਅਦ ਜੋ ਦਿਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਮਿਜ਼ਾਈਲਾਂ ਦੇਖਣ ਨੂੰ ਮਿਲੀਆਂ ਨੇ। ਇਹ ਦੇਖੋ, ਜੇਠੂਵਾਲ ਪਿੰਡ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Amritsar ਦੇ ਜੇਠੂਵਾਲ ਦੇ ਵਿੱਚ ਇਹ ਜੀਪੀਐਸ ਵਰਗੀ ਚੀਜ਼ ਲੋਕਾਂ ਦਾ ਕਹਿਣਾ ਹੈ ਕਿ ਨਾਲ ਦੇਖਣ ਨੂੰ ਮਿਲੀ ਆ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਮਿਜ਼ਾਈਲਾਂ ਜਿਹੜੀਆਂ ਨੇ, ਜਿਹੜੀ ਮਿਜ਼ਾਈਲ ਹੈ ਉਹ ਖੇਤਾਂ ਦੇ ਵਿੱਚ ਡਿੱਗੀ ਹੋਈ ਲੋਕਾਂ ਨੂੰ ਮਿਲੀ ਹੈ ਤੇ ਉਸੇ ਵੇਲੇ ਤੁਰੰਤ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਜਾਂਦੀ ਹੈ। ਮੌਕੇ ਤੇ ਪੁਲਿਸ ਟੀਮਾਂ ਪਹੁੰਚ ਜਾਂਦੀਆਂ ਨੇ ਔਰ ਵੀਡੀਓ ਜਿਹੜੀ ਹੈ ਲਗਾਤਾਰ ਵਾਇਰਲ ਹੋ ਜਾਂਦੀ ਹੈ। ਇਹ ਤਸਵੀਰ ਹੈ ਜੋ ਰਾਤ ਨੂੰ ਖੜਾਕਾ ਹੋਇਆ। ਬਹੁਤ ਸਾਰੇ ਲੋਕ ਇਹੀ ਕਹਿ ਰਹੇ ਸੀ ਕਿ ਜ਼ਿਆਦਾਤਰ ਵੇਰਕਾ ਵਾਲੀ ਸਾਈਡ ਤੋਂ, ਬਟਾਲੇ ਵਾਲੀ ਸਾਈਡ ਤੋਂ ਜਿਹੜੀਆਂ ਆਵਾਜ਼ਾਂ ਨੇ ਧਮਾਕੇ ਦੀਆਂ, ਉਹ ਸੁਣਨ ਨੂੰ ਮਿਲੀਆਂ ਨੇ। ਤਾਂ ਇਹ ਤਸਵੀਰ ਦਿਖਾ ਦਈਏ ਤੁਹਾਨੂੰ ਕਿ ਇਹ ਮਿਜ਼ਾਈਲ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਡਿੱਗੀ ਮਿਲੀ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਆਹ ਪੁਰਜ਼ੇ ਜਿਹੜੇ ਹੈ ਉਹ ਮਿਲੇ ਹੋਏ ਨੇ। ਔਰ ਲੋਕਾਂ ਦਾ ਕਹਿਣਾ ਹੈ ਕਿ ਇਹ ਇੰਜ ਲੱਗਦਾ ਜਿਵੇਂ ਕੋਈ ਜੀਪੀਐਸ ਨੁਮਾ ਚੀਜ਼ ਜਿਹੜੀ ਹੈ ਉਹ ਨਾਲ ਡਿੱਗੀ ਹੋਵੇ। ਤਾਂ ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਹਿਮ ਦਾ ਮਾਹੌਲ ਜਿਹੜਾ ਆ ਉਹ ਬਣਿਆ ਹੋਇਆ ਹੈ। ਪ੍ਰਸ਼ਾਸਨ ਜਿਹੜਾ ਹਾਈ ਅਲਰਟ ਤੇ ਹੈ, ਫੌਜਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਜਿਵੇਂ ਕਿ ਰਾਤ ਭਰ ਪੂਰੇ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਜਿਹੜਾ ਦੇਖਣ ਨੂੰ ਮਿਲਿਆ, ਜਲੰਧਰ ਦੇ ਵਿੱਚ 1 ਘੰਟਾ, Amritsar ਦੇ ਵਿੱਚ ਤਕਰੀਬਨ ਅੱਧਾ ਘੰਟਾ ਜਿਹੜਾ ਸਾਰੀਆਂ ਜਗ੍ਹਾ ਦੇ ਉੱਪਰ ਜਿਹੜਾ ਬਲੈਕ ਆਊਟ ਦੇਖਣ ਨੂੰ ਮਿਲਿਆ, ਸਾਇਰਨ ਵੀ ਵੱਜੇ ਨੇ ਔਰ ਉਸ ਤੋਂ ਬਾਅਦ ਵੀ ਲੋਕ ਕਾਫੀ ਥੋੜੇ ਪੈਨਿਕ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਲਗਾਤਾਰ ਪ੍ਰਸ਼ਾਸਨ ਇਹ ਅਪੀਲ ਕਰ ਰਿਹਾ ਹੈ ਕਿ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ, ਚਾਹੇ ਮੌਕ ਡਰਿਲ ਹੋਵੇ, ਚਾਹੇ ਸਾਇਰਨ ਦੀ ਗੱਲ ਹੋਵੇ, ਚਾਹੇ ਫਿਰ ਬਲੈਕ ਆਊਟ ਦੀ ਗੱਲ ਕਿਉਂ ਨਾ ਹੋਵੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਜਿਸ ਪਿੰਡ ਦੇ ਵਿੱਚੋਂ, ਜੇਠੂਵਾਲ ਪਿੰਡ ਹੈ Amritsar ਦਾ, ਜਿੱਥੇ ਇਹ ਮਿਜ਼ਾਈਲ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਖੇਤਾਂ ਦੇ ਵਿੱਚ ਮਿਜ਼ਾਈਲ ਜਿਹੜੀ ਉਹ ਡਿੱਗੀ ਹੋਈ ਸੀਗੀ। ਤਾਂ ਇਹ ਰਾਤ ਦੀਆਂ ਤਸਵੀਰਾਂ ਵੀ ਹੈ, ਸਰਕਲ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਦੋਂ ਦੇਰ ਰਾਤ ਕਿਹਾ ਜਾ ਰਿਹਾ ਹੈ ਕਿ ਹਮਲਾ ਹੋਇਆ ਤਾਂ ਅਸਮਾਨ ਦੇ ਵਿੱਚ ਅੱਗਨੁਮਾ ਚਮਕਦੀ ਹੋਈ ਚੀਜ਼ ਦਿਖਾਈ ਦਿੱਤੀ ਔਰ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਔਰ ਤੜਕਸਾਰ ਤਸਵੀਰ ਜਦੋਂ ਸਾਹਮਣੇ ਆਈ ਕਿ ਜੇਠੂਵਾਲ ਪਿੰਡ ਦੇ ਵਿੱਚ ਇਹ ਮਿਜ਼ਾਈਲ ਮਿਲੀ ਹੈ ਔਰ ਕੁਝ ਪੁਰਜ਼ੇ ਜਿਹੜੇ ਆ ਘਰਾਂ ਦੇ ਵਿੱਚੋਂ ਮਿਲੇ ਹੋਏ ਨੇ। ਤਾਂ ਇਹ ਬਿਲਕੁਲ ਤਾਜ਼ੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਦੇਰ ਰਾਤ ਹਮਲਾ ਹੋਇਆ ਉਸ ਦੇ ਵਿੱਚ ਆਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਮਿਜ਼ਾਈਲ ਜਿਹੜੀ ਹੈ ਉਹ ਜੇਠੂਵਾਲ ਪਿੰਡ ਦੇ ਖੇਤਾਂ ਦੇ ਵਿੱਚੋਂ ਬਰਾਮਦ ਹੁੰਦੀ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਆ ਪੁਰਜੇ ਜਿਹੜੇ ਹੈ ਉਹ ਡਿੱਗੇ ਹੋਏ ਸੀ। ਮਿਜ਼ਾਈਲ ਖੇਤਾਂ ਦੇ ਵਿੱਚ ਪਈ ਹੋਈ ਹੈ, ਜਿਹੜੀ ਲੋਕਾਂ ਨੇ ਦੇਖੀ, ਉਸ ਵੇਲੇ ਵੀਡੀਓ ਬਣਾਈ ਤੇ ਹੁਣ ਮੌਕੇ ਤੇ ਪ੍ਰਸ਼ਾਸਨ ਦੀਆਂ ਪੂਰੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਪਰ ਹਾਲਾਂਕਿ ਲੋਕਾਂ ਨੂੰ ਕਹਿ ਕੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸੋ ਅਸੀਂ ਨਾਲ ਹੈ, ਕੰਮ ਕਰ ਰਹੇ ਹਾਂ, ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਪੇਸ਼ੀ ਜਾਂ ਫਿਰ ਕਿਸੇ ਕੋਈ ਵੀ ਅਣਸੁਖਾਵੀ ਘਟਨਾ ਨਹੀਂ ਵਾਪਰਦੀ, ਅਸੀਂ ਨਾਲ ਆ। ਪ੍ਰਸ਼ਾਸਨ ਦੇ ਵੱਲੋਂ ਇਹ ਲਗਾਤਾਰ ਹਵਾਲਾ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਪਰ ਆਹ ਤਸਵੀਰ ਆ, ਲੋਕਾਂ ਦਾ ਕਹਿਣਾ ਕੋਈ ਜੀਪੀਐਸ ਨੁਮਾ ਚੀਜ਼ ਵੀ ਨਾਲ ਆਈ ਹੈ ਔਰ ਨਾਲ ਆ ਕੋਈ ਪੁਰਜੇ ਹੈ ਔਰ ਇੱਕ ਮਿਜ਼ਾਈਲ ਤੁਸੀਂ ਉੱਪਰ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ, ਜਿਹੜੀ ਮਿਜ਼ਾਈਲ ਖੇਤਾਂ ਦੇ ਵਿੱਚ ਡਿੱਗੀ ਹੋਈ ਹੈ।